ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਗੱਲਬਾਤ ਆਪਣੀ ਰਹੇਗੀ ਧੰਨ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੇ ਸੰਬੰਧ ਵਿੱਚ। ਗੁਰੂ ਸਾਹਿਬ ਦੇ ਨਾਲ ਇੱਕ ਕਹਾਣੀ ਜੋੜੀ ਜਾਂਦੀ ਏ ਕਿ ਉਹਨਾਂ ਦੇ ਕੋਲ ਇੱਕ ਪਰਿਵਾਰ ਆਇਆ। ਉਹ ਪਰਿਵਾਰ ਦੇ ਅੰਦਰ ਇੱਕ ਔਰਤ ਭੈਣ ਆਈ, ਉਹਨੇ ਘੁੰਡ ਕੱਢਿਆ ਸੀ, ਪਰਦਾ ਕੀਤਾ ਸੀ ਤੇ ਪਾਤਸ਼ਾਹ ਨੇ ਇਹ ਗੱਲ ਕਹਿ ਦਿੱਤੀ ਵੀ ਕਿਹੜੀ ਸ਼ਦੈਣ ਏ ਜਿਹੜੀ ਮੇਰੇ ਕੋਲ ਪਰਦਾ ਕਰਕੇ ਆਈ ਏ। ਸਭ ਤੋਂ ਪਹਿਲਾਂ ਇੱਕ ਨੁਕਤਾ ਨੋਟ ਕਰ ਲਓ ਕਿ ਜਿੰਨੀ ਚੀਜ਼ ਕੀਮਤੀ ਹੁੰਦੀ ਏ, ਉਹਨੂੰ ਬੰਦਾ ਪਰਦੇ ਦੇ ਅੰਦਰ ਰੱਖਦਾ ਹੈ। ਐਗਜ਼ਾਮਪਲ, ਤੁਹਾਡੇ ਘਰ ਦੇ ਅੰਦਰ ਪੈਸੇ ਹੋਣ, ਖਜ਼ਾਨਾ ਹੋਵੇ, ਤੁਹਾਡੀ ਤਿਜੋਰੀ ਭਰੀ ਹੋਵੇ, ਤੁਸੀਂ ਜਣੇ ਖਣੇ ਨੂੰ, ਆਂਢੀ ਗਵਾਂਢੀ ਨੂੰ, ਰਿਸ਼ਤੇਦਾਰ, ਸੱਜਣ ਮਿੱਤਰ ਨੂੰ ਆਪਣੇ ਖਜ਼ਾਨੇ ਦੇ ਕੋਲ ਲਿਜਾ ਕੇ ਕੀ ਆਪਣਾ ਖਜ਼ਾਨਾ ਸ਼ੋਅ ਕਰਦੇ ਹੋ ਕਿ ਆਹ ਵੇਖ ਮੇਰੀ ਤਿਜੋਰੀ ਭਰੀ? ਨਹੀਂ ਕਰਦੇ। ਨੰਬਰ 2, ਤੁਹਾਡੇ ਘਰ ਦੇ ਅੰਦਰ ਹੋਵੇ ਸੋਨਾ, ਔਰ ਕਦੇ ਤੁਸੀਂ ਸੋਨੇ ਦੀ ਨੁਮਾਇਸ਼ ਟੇਬਲ ਦੇ ਉੱਤੇ ਲਾਈ ਹੋਵੇ, ਸੋਨਾ ਦੀਵਾਰਾਂ ਦੇ ਨਾਲ ਲਟਕਾਇਆ ਹੋਵੇ ਕਿ ਆਉਣ ਵਾਲੇ ਨੂੰ ਪਤਾ ਲੱਗੇ ਕਿ ਮੇਰੇ ਘਰ ਦੇ ਅੰਦਰ ਸੋਨਾ ਕੀਤਾ? ਨਹੀਂ ਨਾ, ਇਹ ਵੀ ਨਹੀਂ ਕਰਦੇ। ਹੁਣ ਸਭ ਤੋਂ ਕੀਮਤੀ ਚੀਜ਼ ਕੀ ਏ? ਉਹਦਾ ਨਾਂ ਏ ਰੱਬੀ ਗੁਣ। ਸਭ ਤੋਂ ਚੀਜ਼ ਜਿਹੜੀ ਕੀਮਤੀ ਏ। ਤੇ ਰੱਬੀ ਗੁਣ ਨੇ ਜਿਹੜੇ, ਉਹ ਸਭ ਤੋਂ ਮਹਾਨ ਨੇ। ਉਹ ਕਿਹਦੇ ਕੋਲ ਨੇ? ਗੁਰੂ ਅਮਰਦਾਸ ਪਾਤਸ਼ਾਹ ਕੋਲ। ਹੁਣ ਗੁਰੂ ਅਮਰਦਾਸ ਨੂੰ ਤੇ ਇਦਾਂ ਹੀ ਕਹਿ ਲਈਏ ਵੀ ਉਹ ਰੱਬ ਨੇ, ਇਦਾਂ ਹੀ ਕਹਿ ਲਈਏ ਰੱਬ ਜਿਹੇ ਨੇ, ਇਦਾਂ ਕਹਿ ਲਈਏ ਵੀ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਹੁਣ ਜਿਸ ਦੇ ਕੋਲ ਇੰਨੇ ਵੱਡੇ ਗੁਣ ਨੇ, ਮਹਾਨ ਗੁਣ ਨੇ, ਰੱਬ ਏ, ਉਹਨੂੰ ਪਤਾ ਨਹੀਂ ਕਿ ਮੈਂ ਕਿਹੜਾ ਬੋਲ ਬੋਲਣਾ ਹੈ ਤੇ ਕਿਹੜਾ ਨਹੀਂ ਬੋਲਣਾ। ਨੰਬਰ 2 ਦਾ ਨੁਕਤਾ ਨੋਟ ਕਰਿਓ, ਬੜਾ ਕੀਮਤੀ ਹੈ। ਬਚਪਨ ਦੇ ਅੰਦਰ ਅਸੀਂ ਖਿਡੌਣਿਆਂ ਦੇ ਨਾਲ ਖੇਡਦੇ ਰਹੇ, ਰੇਤਾ, ਇੱਟਾਂ, ਬਜਰੀ, ਮਿੱਟੀ ਦੇ ਨਾਲ ਖੇਡਦੇ ਰਹੇ। ਪਰ ਜਦੋਂ ਤੁਸੀਂ ਸਿਆਣੇ ਹੋਏ, ਜਵਾਨ ਹੋਏ, ਤੁਹਾਡੇ ਕੋਲੋਂ ਉਹ ਚੀਜ਼ਾਂ ਛਡਾਉਣ ਦੀ ਲੋੜ ਨਹੀਂ ਪਈ, ਖੋਹਣ ਦੀ ਲੋੜ ਨਹੀਂ ਪਈ, ਤੁਸੀਂ ਆਪਣੇ ਆਪ ਉਹ ਚੀਜ਼ਾਂ ਛੱਡ ਦਿੱਤੀਆਂ ਨੇ। ਤੁਹਾਡੇ ਬੋਲਾਂ 'ਚ ਤਰਤੀਬ ਆ ਗਈ, ਚੰਚਲਤਾ ਚਲੀ ਗਈ, ਸਹਿਜ ਆਇਆ, ਧੀਰਜ ਆਇਆ, ਬੋਲਣ ਦੀ ਜੁਗਤ ਆਈ, ਬੋਲਾਂ ਨੂੰ ਤਰਤੀਬ ਦੇਣ ਦਾ ਢੰਗ ਆਇਆ, ਔਰ ਉਹ ਬਚਪਨ ਵਾਲੀਆਂ ਚੀਜ਼ਾਂ ਵੀ ਛੁੱਟ ਗਈਆਂ। ਹੁਣ ਜੇ ਕੋਈ ਤੁਹਾਨੂੰ ਕਹਵੇ ਵੀ ਆਹ ਖਿਡੌਣੇ ਨਾਲ ਤੂੰ ਬੜਾ ਖੇਡਦਾ ਸੈਂ, ਅੱਜ ਖੇਡ, ਨਹੀਂ ਖੇਡਦੇ। ਤੁਸੀਂ ਕਹੋਗੇ ਕਿ ਹੁਣ ਮੈਂ ਸਿਆਣਾ, ਮੈਂ ਜਵਾਨ ਹਾਂ, ਮੈਂ ਬੱਚਾ ਨਹੀਂ ਰਿਹਾ, ਹੁਣ ਖਿਡੌਣਿਆਂ ਵਾਲੀ ਮੇਰੀ ਉਮਰ ਨਹੀਂ। ਇਹ ਮੈਂ ਐਗਜ਼ਾਮਪਲ ਤਾਂ ਦੇ ਰਿਹਾ ਸਾਂ ਵੀ ਆਮ ਬੰਦਾ ਚੰਚਲ ਹੁੰਦਾ ਹੈ, ਆਮ ਬੰਦਾ ਹੋਛਾ ਹੁੰਦਾ ਹੈ, ਆਮ ਬੰਦੇ ਦੀ ਸੋਚ ਨੀਵੀਂ ਹੁੰਦੀ ਹੈ। ਆਮ ਬੰਦਾ ਬਿਨਾਂ ਵੇਖਣ, ਬਿਨਾਂ ਪਰਖਣ, ਬਿਨਾਂ ਸੋਚਣ, ਬਿਨਾਂ ਗੱਲਬਾਤ ਤੋਂ ਅੰਦਾਜ਼ਾ ਲਾ ਕੇ ਕਿਸੇ ਨੂੰ ਕੋਈ ਬੋਲ ਬੋਲ ਸਕਦਾ ਹੈ।
ਪਰ ਗੁਰੂ ਅਮਰਦਾਸ ਜੀ ਨਹੀਂ, ਕਿਉਂਕਿ ਗੁਰੂ ਅਮਰਦਾਸ ਜੀ ਸਿਆਣੇ ਨੇ, ਮਹਾ ਸਿਆਣੇ ਨੇ, ਰੱਬ ਨੇ। ਉਹਨਾਂ ਦੇ ਅੰਦਰ ਧੀਰਜ ਹੈ, ਸ਼ਾਂਤੀ ਹੈ, ਉਹਨਾਂ ਦੇ ਬੋਲਾਂ ਦੇ ਅੰਦਰ ਲਿਆਕਤ ਹੈ, ਉਹਨਾਂ ਦੇ ਬੋਲਾਂ ਦੇ ਅੰਦਰੋਂ ਅੰਮ੍ਰਿਤ ਵਰਸਦਾ ਹੈ। ਤੇ ਜਿਹਦੇ ਬੋਲਾਂ ਵਿੱਚੋਂ ਅੰਮ੍ਰਿਤ ਵਰਸਦਾ ਹੈ, ਉਹ ਗੁਰੂ ਅਮਰਦਾਸ ਪਾਤਸ਼ਾਹ ਬਿਨਾਂ ਵੇਖਣ ਤੋਂ, ਬਿਨਾਂ ਜਾਣਨ ਤੋਂ, ਬਿਨਾਂ ਗੱਲਬਾਤ ਕਰਨ ਤੋਂ ਇੱਕਦਮ ਕਹਿ ਰਹੇ ਨੇ ਵੀ ਕਿਹੜੀ ਸ਼ਦੈਣ ਆ ਗਈ। ਤੇ ਫਿਰ ਤੁਸੀਂ ਇਹ ਵੀ ਸਾਬਤ ਕਰ ਰਹੇ ਹੋ ਵੀ ਗੁਰੂ ਅਮਰਦਾਸ ਸਾਹਿਬ ਦੇ ਬੋਲਾਂ ਦੇ ਵਿੱਚੋਂ, ਬੋਲਾਂ ਦੇ ਅੰਦਰੋਂ ਜਦੋਂ ਇਹ ਗੱਲ ਆਈ ਵੀ ਸ਼ਦੈਣ, ਤੇ ਉਹ ਨਾਲ ਦੀ ਨਾਲ ਸ਼ਦੈਣ ਵੀ ਹੋ ਗਈ, ਨਾਲ ਇਹ ਵੀ ਸਾਬਤ ਕਰ ਰਹੇ ਹੋ। ਚਲੋ ਪਿਆਰ ਦੇ ਨਾਲ ਗੁਰੂ ਅਮਰਦਾਸ ਸਾਹਿਬ ਇਹ ਕਹਿੰਦੇ ਵੀ ਸ਼ਦੈਣ ਆ ਗਈ, ਗੱਲ ਹੋਰ ਹੈ, ਤੁਸੀਂ ਤੇ ਸਾਬਤ ਕਰ ਰਹੇ ਹੋ ਵੀ ਨਾਲ ਦੀ ਨਾਲ ਉਹ ਝੱਲੀ ਹੋ ਗਈ। ਤੇ ਜਿਹਨੂੰ ਪਤਾ ਹੈ ਵੀ ਮੇਰੇ ਕੋਲ ਇੰਨਾ ਖਜ਼ਾਨਾ ਹੈ, ਅਮੋਲਕ ਖਜ਼ਾਨਾ ਹੈ, ਮੇਰੇ ਬਚਨਾਂ ਦੇ ਅੰਦਰ ਸੱਤਿਆ ਹੈ, ਉਹਨੂੰ ਤੁਸੀਂ ਨੀਵਾਂ ਸਾਬਤ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਵੀ ਉਹ ਖਜ਼ਾਨੇ ਦਾ ਮਾਲਕ ਹੈ, ਪਰ ਉਹਨੂੰ ਇਹ ਪਤਾ ਨਹੀਂ ਹੈ ਕਿ ਮੈਂ ਖਜ਼ਾਨਾ ਵਰਤਣਾ ਕਿਵੇਂ ਹੈ। ਗੁਰੂ ਅਮਰਦਾਸ ਜੀ ਕੀ ਇਦਾਂ ਦੇ ਸਨ? ਚਲੋ ਮੈਂ ਇੱਕ ਨੁਕਤਾ ਹੋਰ ਜ਼ਾਹਰ ਕਰਨਾ। ਕਹਿੰਦੇ ਹੋ ਨਾ ਕਿ ਗੁਰੂ ਨਾਨਕ ਸਾਹਿਬ ਬਾਬਰ ਦੇ ਕੈਦਖਾਨੇ ਦੇ ਅੰਦਰ ਰਹੇ, ਕੈਦਖਾਨੇ ਦੇ ਅੰਦਰ ਰਹਿ ਕੇ ਚੱਕੀ ਪੀਸ ਕੇ ਬਾਬਰ ਦੇ ਸਾਹਮਣੇ ਗੁਰੂ ਨਾਨਕ ਸਾਹਿਬ ਨੇ ਕੋਈ ਮੰਦਾ ਬੋਲ ਤੇ ਨਾ ਬੋਲਿਆ। ਹਮਾਯੂੰ ਆਉਂਦਾ ਹੈ ਤੇ ਗੁਰੂ ਅੰਗਦ ਸਾਹਿਬ ਦੇ ਉੱਤੇ ਤਲਵਾਰ ਖਿੱਚਦਾ ਹੈ ਤੇ ਗੁਰੂ ਅੰਗਦ ਸਾਹਿਬ ਨੇ ਤਾਂ ਕੌੜਾ ਬੋਲ ਨਾ ਬੋਲਿਆ। ਚਲੋ ਇਸ ਤੋਂ ਅੱਗੇ ਚੱਲਨੇ, ਗੁਰੂ ਅਰਜਨ ਸਾਹਿਬ ਤੱਤੀ ਤਵੀ ਤੇ ਬਹਿੰਦੇ ਨੇ, ਗਰਮ ਰੇਤਾ, ਤੱਤਾ ਰੇਤਾ ਸਿਰ ਦੇ ਉੱਤੇ ਸੀਸ ਤੇ ਪਾਇਆ ਜਾਂਦਾ ਹੈ। ਸਰੀਰ ਛੱਡਣਾ ਮਨਜ਼ੂਰ ਹੈ, ਪਰ ਜ਼ੁਬਾਨ ਚੋਂ ਇਦਾਂ ਦਾ ਬੋਲ ਨਿਕਲਿਆ ਵੀ ਜਹਾਂਗੀਰ ਤੇਰਾ ਬੇੜਾ ਗਰਕ ਹੋ ਜਾਏ, ਜਾਂ ਇਹ ਕਿਹੜਾ ਸ਼ਦਾਈ ਹੈ, ਜਾਂ ਮੇਰੇ ਸਿਰ 'ਚ ਰੇਤਾ ਪਾ ਰਿਹਾ, ਕਿਹੜਾ ਝੱਲਾ ਹੈ ਜਿਹੜਾ ਮੈਨੂੰ ਆ ਤਵੀ ਦੇ ਉੱਤੇ ਬਹਾ ਕੇ ਹੇਠਾਂ ਅੱਗ ਬਾਲ ਰਿਹਾ। ਇਦਾਂ ਦਾ ਬੋਲ ਨਿਕਲਿਆ? ਕੀ ਬੋਲ ਨਿਕਲਿਆ ਵੀ ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਗੁਰੂ ਅਰਜਨ ਸਾਹਿਬ, ਜਿਸ ਗੁਰੂ ਦੀ ਜ਼ੁਬਾਨ ਦੇ ਵਿੱਚੋਂ ਅੰਮ੍ਰਿਤ ਝਰਨੇ ਵਗਦੇ ਨੇ, ਮਿਠਾਸ ਦੇ ਝਰਨੇ ਵਗਦੇ ਨੇ, ਉਸ ਗੁਰੂ ਨੂੰ ਤੁਸੀਂ ਇਹ ਸਾਬਤ ਕਰ ਰਹੇ ਹੋ ਕਿ ਆਉਂਦਿਆਂ ਹੀ ਕਹਿ ਦਿੱਤਾ ਕਿਹੜੀ ਝੱਲੀ ਹੈ, ਕਿਹੜੀ ਸ਼ਦੈਣ ਹੈ। ਪਰ ਗੁਰੂ ਅਰਜਨ ਸਾਹਿਬ ਨੇ ਤਾਂ ਨਹੀਂ ਕਿਹਾ ਵੀ ਕਿਹੜਾ ਸ਼ਦਾਈ ਹੈ ਰੇਤਾ ਪਾ ਰਿਹਾ, ਕਿਹੜਾ ਝੱਲਾ ਹੈ ਅੱਗ ਬਾਲਦਾ ਹੈ, ਕਿਹੜਾ ਝੱਲਾ ਹੈ ਜਿਹੜਾ ਮੈਨੂੰ ਕੈਦਖਾਨੇ ਵਿੱਚ ਲੈ ਆਇਆ। ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੀਸ ਧੜ ਦੇ ਨਾਲੋਂ ਵੱਖਰਾ ਕੀਤਾ ਗਿਆ ਤੇ ਕੀ ਗੁਰੂ ਤੇਗ ਬਹਾਦਰ ਦੇ ਸਬੰਧ ਵਿੱਚ ਇਹ ਬੋਲ ਮਿਲਦਾ? ਉਹਨਾਂ ਕਿਹਾ ਹੋਵੇ ਔਰੰਗਜ਼ੇਬ ਤੇ ਝੱਲਾ ਹੋ ਗਿਆ ਤੇ ਉਹ ਝੱਲਾ ਹੋ ਗਿਆ ਹੋਵੇ, ਜਾਂ ਉਹਨਾਂ ਕਿਹਾ ਹੋਵੇ ਕਿਹੜਾ ਸ਼ਦਾਈ ਜਿਹੜਾ ਮੇਰੇ ਸਿੱਖਾਂ ਨੂੰ ਸ਼ਹੀਦ ਕਰ ਰਿਹਾ ਹੈ, ਕਿਹੜਾ ਪਾਗਲ ਹੈ ਜਿਹੜਾ ਮੈਨੂੰ ਪਿੰਜਰੇ ਵਿੱਚ ਬੰਦ ਕਰ ਰਿਹਾ, ਤੇ ਨਾਲ ਦੀ ਨਾਲ ਉਹ ਪਾਗਲ ਹੋ ਗਿਆ ਹੋਵੇ। ਜਿਹਦੇ ਕੋਲ ਖਜ਼ਾਨਾ ਹੁੰਦਾ ਹੈ ਉਹਨੂੰ ਪਤਾ ਹੁੰਦਾ ਹੈ ਕਿੰਨਾ ਕੀਮਤੀ ਹੈ, ਮੈਂ ਕਿਵੇਂ ਉਹਨੂੰ ਵਰਤਣਾ ਹੈ। ਤੁਸੀਂ ਗੁਰੂ ਅਮਰਦਾਸ ਸਾਹਿਬ ਜੀ ਨੂੰ ਪਿਆਰਿਓ ਬੜਾ ਛੋਟਾ ਸਾਬਤ ਕਰ ਰਹੇ ਹੋ। ਬਸ ਕਰੋ, ਕਿੰਨੇ ਕੁ ਲਿਫਾਫੇ ਹੋਰ ਚਾਹੀਦੇ ਨੇ, ਕਿੰਨਾ ਕੁ ਨਾਂ ਹੋਰ ਚਾਹੀਦਾ ਹੈ, ਕਿੰਨੀ ਕੁ ਦੌਲਤ ਹੋਰ ਚਾਹੀਦੀ? ਅਜੇ ਭੁੱਖ ਮਿਟੀ ਨਹੀਂ, ਹੁਣ ਗੁਰੂਆਂ ਦੇ ਉੱਤੇ ਕਲੰਕ ਲਾਉਣਾ ਸ਼ੁਰੂ ਕਰ ਦਿੱਤਾ। ਫਿਰ ਮੈਂ ਇੱਕ ਗੱਲ ਹੋਰ ਕਹਿਣਾ, ਜੇ ਪ੍ਰਚਾਰਕ ਹੋਵੇ ਆਮ, ਮੁਆਫ ਕੀਤਾ ਜਾ ਸਕਦਾ ਹੈ ਵੀ ਆਮ ਹੈ ਵਿਚਾਰਾ, ਇਹਨੂੰ ਗੁਰਮਤਿ ਦੀ ਕਾਮਨ ਸੈਂਸ ਦਾ ਨਹੀਂ ਪਤਾ, ਗੁਰਮਤਿ ਫਿਲਾਸਫੀ ਦਾ ਨਹੀਂ ਪਤਾ। ਜਿਹੜਾ ਗੁਰਮਤਿ ਨੂੰ ਜਾਣਦਾ ਹੋਵੇ, ਗੁਰਮਤਿ ਦੀ ਕਾਮਨ ਸੈਂਸ ਨੂੰ ਸਮਝਦਾ ਹੋਵੇ, ਉਹ ਵੀ ਇਦਾਂ ਦੇ ਬੋਲ ਬੋਲੇ ਤੇ ਫਿਰ ਕਹਿਣਾ ਪਏਗਾ ਇਹ ਜਾਣ ਬੁੱਝ ਕੇ ਬੋਲ ਬੋਲਦਾ ਹੈ, ਕਿਸੇ ਜਥੇਬੰਦੀ ਨੂੰ ਖੁਸ਼ ਕਰਨ ਲਈ ਬੋਲਦਾ ਹੈ, ਕਿਸੇ ਧੜੇਬੰਦੀ ਦਾ ਨੁਮਾਇੰਦਾ ਹੈ, ਕਿਸੇ ਪਖੰਡੀ ਸਾਧ ਨੂੰ ਖੁਸ਼ ਕਰਨ ਲਈ ਬੋਲਦਾ ਹੈ, ਪਰ ਗੁਰੂ ਨੂੰ ਸੱਟ ਵੱਜਦੀ ਹੈ ਤੇ ਲੱਖ ਵਾਰ ਵੱਜੇ। ਤੁਸੀਂ ਇੱਕ ਪਾਸੇ ਕਹਿ ਰਹੇ ਹੋ ਕਿ ਗੁਰੂ ਅਮਰਦਾਸ ਜੀ ਦੇ ਬੋਲਾਂ ਵਿੱਚ ਸੱਤਿਆ ਹੈ, ਤੇ ਦੂਜੇ ਪਾਸੇ ਉਹਨੂੰ ਇੰਨਾ ਛੋਟਾ ਸਾਬਤ ਕਰ ਰਹੇ ਹੋ ਵੀ ਉਹਨੂੰ ਸੱਤਿਆ ਸੰਭਾਲਣ ਦੀ ਜਾਚ ਨਹੀਂ, ਤਾਕਤ ਸੰਭਾਲਣ ਦੀ ਜਾਚ ਨਹੀਂ। ਨਾਲੇ ਰੋਜ਼ ਇਹ ਕਹਿੰਦੇ ਹੋ, ਗੁਰਬਾਣੀ ਪੜ੍ਹ ਪੜ੍ਹ ਕੇ ਸੁਣਾਉਂਦੇ ਹੋ ਕਿ ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਜੇ ਗੁਰੂ ਮਿੱਠ ਬੋਲੜਾ ਹੈ, ਜਿਨ੍ਹਾਂ ਨੇ ਸ਼ਹੀਦ ਕੀਤਾ, ਵਿਰੋਧ ਕੀਤਾ, ਪਰਿਵਾਰ ਗਏ, ਘਰ-ਬਾਰ ਗਿਆ, ਕੁਛ ਨਾ ਰਿਹਾ, ਉਹ ਮਿੱਠ ਬੋਲੜਾ ਗੁਰੂ ਤੇ ਮਾਛੀਵਾੜੇ ਦੇ ਜੰਗਲਾਂ ਵਿੱਚ ਬਹਿ ਕੇ ਵੀ ਖੁਦਾ ਕੋਲੋਂ ਸਭ ਦਾ ਭਲਾ ਮੰਗਦਾ ਹੈ, ਸਭ ਦਾ ਭਲਾ ਮੰਗਦਾ ਹੈ। ਜੋ ਮਿੱਠ ਬੋਲੜਾ ਹੈ ਤਾਂ ਉਹਦੀ ਤਸੀਰ ਹੈ, ਸੋਚ ਹੈ, ਸੁਭਾਅ ਇਦਾਂ ਦਾ। ਤੇ ਮਿੱਠ ਬੋਲੜੇ ਗੁਰੂ ਨੂੰ ਤੁਸੀਂ ਇਹ ਕਹਿ ਰਹੇ ਹੋ ਵੀ ਉਹਨੇ ਕਿਹਾ ਕਿਹੜੀ ਸ਼ਦੈਨ ਆ ਗਈ, ਤੇ ਫਿਰ ਉਹਦੇ ਬੋਲਾਂ ਦੇ ਨਾਲ ਉਹ ਸ਼ਦੈਨ ਹੋ ਵੀ ਗਈ। ਚਲੋ ਜੇ ਤੇ ਉਦਾਂ ਹੀ ਕਵੇ ਨਾ ਕੋਈ ਕਿਹੜੀ ਸ਼ਦੈਨ ਆ ਗਈ, ਪਿਆਰ ਦੇ ਨਾਲ, ਗੱਲ ਵੱਖਰੀ ਹੈ, ਪਰ ਤੁਸੀਂ ਤੇ ਉਹਨਾਂ ਬੋਲਾਂ ਨੂੰ ਸੱਚ ਸਾਬਤ ਕਰ ਰਹੇ ਹੋ ਵੀ ਉਹ ਸ਼ਦੈਨ ਹੋ ਗਈ, ਝੱਲੀ ਹੋ ਗਈ। ਨਹੀਂ, ਗੁਰੂ ਅਮਰਦਾਸ ਨੂੰ ਬਖਸ਼ ਦਿਓ, ਗੁਰੂ ਅਮਰਦਾਸ ਦੇ ਮੱਥੇ ਤੇ ਕਲੰਕ ਨਾ ਲਾਓ। ਰੋਟੀ ਰੋਜੀ ਕਮਾਉਣ ਵਾਸਤੇ ਤੁਹਾਡੇ ਕੋਲ ਸੱਚ ਬੋਲਣ ਦਾ ਵੀ ਇੱਕ ਜ਼ਰੀਆ ਹੈ, ਪਰ ਪਤਾ ਨਹੀਂ ਕਿਉਂ ਕਿੰਨੀ ਕੁ ਮੱਤ ਦੇ ਉੱਤੇ ਪਰਦਾ ਪੈ ਗਿਆ ਵੀ ਲਿਫਾਫਿਆਂ ਦਾ ਭਾਰ ਸਿਰ ਦੇ ਉੱਤੇ ਪੈ ਗਿਆ। ਤੁਸੀਂ ਗੁਰੂ ਅਮਰਦਾਸ ਸਾਹਿਬ ਨੂੰ ਵੀ ਕਲੰਕਿਤ ਕਰਨ ਤੋਂ ਬਾਜ਼ ਨਹੀਂ ਆ ਰਹੇ। ਪਿਆਰਿਓ, ਬਾਜ਼ ਆਓ, ਨਾ ਕਰੋ ਇਦਾਂ ਦੀ ਕਰਤੂਤ। ਗੁਰਮਤਿ ਦੀ ਤੁਹਾਨੂੰ ਸਮਝ ਹੈ, ਕਾਮਨ ਸੈਂਸ ਦਾ ਪਤਾ ਹੈ, ਫਿਰ ਵੀ ਗੁਨਾਹ ਕਰ ਰਹੇ ਹੋ, ਦੋਸ਼ੀ ਬਣ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।